ਸਾਰਿਆਂ ਨੂੰ। ਬਹੁਤ ਦਿਨਾਂ ਬਾਅਦ ਮੈਂ ਬਹੁਤ ਲੰਬਾ ਲਾਈਵ ਲੈ ਕੇ ਆਈ ਹਾਂ ਤੁਹਾਡੇ ਵਾਸਤੇ, because ਮੈਨੂੰ ਬਹੁਤ ਸਾਰੇ ਜਾਣਿਆਂ ਨੇ ਪੁੱਛਿਆ ਕਿ ਤੁਸੀਂ ਪਾਕਿਸਤਾਨ ਗਏ ਸੀਗੇ, ਤੁਹਾਡਾ ਟ੍ਰਿਪ ਕਿਹੋ ਜਿਹਾ ਰਿਹਾ, ਉੱਥੇ ਤੁਸੀਂ ਕੀ ਕੀ ਕੀਤਾ। ਸੋ ਬਹੁਤ ਸਾਰੇ ਕੁਐਸਚਨ ਸੀਗੇ ਸਾਰਿਆਂ ਦੇ, ਕਿਉਂਕਿ ਮੈਂ ਜਿੱਥੇ ਵੀ ਜਾਂਦੀ ਸੀਗੀ ਸਾਰਿਆਂ ਨੇ ਮੈਨੂੰ ਇਹ ਕੁਐਸਚਨ ਪੁੱਛੇ। ਸੋ ਅੱਜ ਮੈਂ ਤੁਹਾਨੂੰ ਆਪਣੇ ਲਾਈਵ ਦੇ ਵਿੱਚ ਜਿਹੇ ਜਿਹਾ ਮੇਰਾ ਟ੍ਰਿਪ ਰਿਹਾ ਪਾਕਿਸਤਾਨ ਦਾ, ਲਾਹੌਰ ਦਾ, ਇਸਲਾਮਾਬਾਦ ਦਾ, ਮੈਂ ਤੁਹਾਨੂੰ ਆਪਣੇ ਲਾਈਵ ਦੇ ਵਿੱਚ ਜ਼ਰੂਰ ਦੱਸੂੰਗੀ। ਔਰ ਜੇ ਤੁਹਾਡੇ ਕੋਈ ਕੁਐਸਚਨਸ ਹੋਣਗੇ, ਤੁਸੀਂ ਮੈਨੂੰ ਜ਼ਰੂਰ ਮੇਰੇ ਲਾਈਵ ਦੇ ਵਿੱਚ ਪੁੱਛ ਸਕਦੇ ਹੋ, ਠੀਕ ਹੈ। ਔਰ ਮੇਰਾ ਟ੍ਰਿਪ ਕਿਵੇਂ ਡਿਸਾਈਡ ਹੋਇਆ, ਮੇਰਾ ਵੀਜ਼ਾ ਪ੍ਰੋਸੈਸ ਕੀ ਸੀਗਾ, ਔਰ ਸਾਰੀਆਂ ਸਾਰੀਆਂ ਜਿਹੜੀਆਂ ਚੰਗੀਆਂ ਚੰਗੀਆਂ ਚੀਜ਼ਾਂ ਜੋ ਹੋਈਆਂ ਮੇਰੇ ਨਾਲ, ਸੋ ਮੈਂ ਤੁਹਾਡੇ ਸਾਰਿਆਂ ਨਾਲ ਸ਼ੇਅਰ ਕਰਨਾ ਚਾਹੁੰਦੀ ਹਾਂ। ਸੋ ਸਭ ਤੋਂ ਪਹਿਲਾਂ ਪਾਕਿਸਤਾਨ ਦਾ ਟ੍ਰਿਪ ਜਿਹੜਾ ਮੇਰਾ ਉਹ ਬਹੁਤ ਹੀ ਵਧੀਆ ਰਿਹਾ, ਮੈਂ ਬਹੁਤ ਇੰਜੋਏ ਕੀਤਾ। ਔਰ ਜਦੋਂ ਮੈਂ ਸੋਚਿਆ ਸੀਗਾ ਕਿ ਮੈਂ ਪਾਕਿਸਤਾਨ ਲਾਹੌਰ ਜਾ ਕੇ ਜਾਣਾ ਹੈ, ਮੈਂ ਲਾਹੌਰ ਦੇਖਣਾ ਹੈ, ਕਿਉਂਕਿ ਛੋਟੇ ਹੁੰਦਿਆਂ ਤੋਂ ਹੀ ਲਾਹੌਰ ਬਾਰੇ ਅਸੀਂ ਸੁਣਦੇ ਆ ਰਹੇ ਹਾਂ, ਆਪਣੇ ਬਜ਼ੁਰਗਾਂ ਤੋਂ ਸੁਣਦੇ ਆ ਰਹੇ ਹਾਂ, ਪਾਕਿਸਤਾਨ, ਪੰਜਾਬ, ਲਹਿੰਦੇ ਪੰਜਾਬ ਬਾਰੇ ਸੁਣਦੇ ਆ ਰਹੇ ਹਾਂ। ਸੋ ਦਿਲ ਦੇ ਵਿੱਚ ਇੱਕ ਖੁਆਇਸ਼ ਸੀਗੀ ਕਿ ਮੈਂ ਉੱਥੇ ਜਾ ਕੇ ਆਵਾਂ। ਸੋ ਸਭ ਤੋਂ ਪਹਿਲਾਂ ਸਾਰਿਆਂ ਦੇ ਦਿਮਾਗ ਦੇ ਵਿੱਚ ਇੱਕ ਕੁਐਸਚਨ ਆਉਂਦਾ ਹੈ ਕਿ ਤੁਹਾਨੂੰ ਵੀਜ਼ਾ ਕਿਵੇਂ ਮਿਲਿਆ, ਤੁਸੀਂ ਵੀਜ਼ਾ ਕਿਵੇਂ ਲਿਆ, because ਸਾਰਿਆਂ ਨੇ ਮੈਨੂੰ ਇਹ ਗੱਲ ਪੁੱਛੀ। ਸੋ ਮੈਂ ਜਦੋਂ ਜਾਣ ਬਾਰੇ ਸੋਚਿਆ, ਸਭ ਤੋਂ ਪਹਿਲਾਂ ਮੈਂ ਇਹ ਗੱਲ ਕੀਤੀ ਵੀ ਪਾਕਿਸਤਾਨ ਕਿਵੇਂ ਜਾਇਆ ਜਾਵੇ। ਸੋ ਮੇਰੇ ਦਿਮਾਗ ਦੇ ਵਿੱਚ ਗੱਲ ਆਈ ਕਿ ਨਾਸਿਰ ਢਿੱਲੋਂ ਜੀ, ਜਿਨ੍ਹਾਂ ਨੇ ਸਾਰਿਆਂ ਨੂੰ ਅੱਜ ਤੱਕ ਸਪਾਂਸਰ ਕੀਤਾ ਹੈ ਔਰ ਉੱਥੇ ਸੱਦਿਆ ਹੈ, ਸੋ ਉਹਨਾਂ ਨੂੰ ਅਪਰੋਚ ਕੀਤਾ ਜਾਵੇ। ਸੋ ਮੈਂ ਨਾਸਿਰ ਜੀ ਨੂੰ ਅਪਰੋਚ ਕੀਤਾ, ਉਹਨਾਂ ਨੇ ਮੈਨੂੰ ਸਪਾਂਸਰਸ਼ਿਪ ਲੈਟਰ ਭੇਜੀ ਹੈ। ਫਿਰ ਉਸ ਤੋਂ ਬਾਅਦ ਮੈਂ ਪਾਕਿਸਤਾਨ ਐਮਬੈਸੀ ਦੇ ਵਿੱਚ ਉਹ ਲੈਟਰ ਦੇ ਕੇ ਫਾਰਮ ਫਿਲ ਅਪ ਕਰਕੇ, ਜਿਹੜਾ ਫਾਰਮ ਹੈ ਉਹ ਪਾਕਿਸਤਾਨ ਐਮਬੈਸੀ ਦੇ ਬਾਹਰੋਂ ਹੀ ਮਿਲਦਾ ਹੈ, ਐਮਬੈਸੀ ਦੇ ਬਾਹਰ ਉਹ ਸਾਰਾ ਕੁਝ ਫਿਲ ਅਪ ਕਰਕੇ ਤੁਹਾਡਾ ਦੇ ਦਿੰਦੇ ਆ। ਔਰ ਫਿਰ ਮੈਨੂੰ ਮੇਰਾ ਫੈਮਿਲੀ ਦਾ ਵੀਜ਼ਾ ਆ ਗਿਆ। ਐਂਡ ਫਿਰ ਉਸ ਤੋਂ ਬਾਅਦ ਮੈਂ ਵਾਹਗਾ ਬਾਰਡਰ ਦੇ ਥਰੂ ਐਂਟਰ ਕੀਤਾ ਲਾਹੌਰ ਪਾਕਿਸਤਾਨ ਦੇ ਅੰਦਰ। ਸੋ ਵਾਹਗਾ ਬਾਰਡਰ ਦੇ ਉੱਤੇ ਬਹੁਤ ਸਾਰੇ ਲੋਕਾਂ ਨੂੰ ਇਹ ਲੱਗਦਾ ਹੈ ਕਿ ਸ਼ਾਇਦ ਤੁਹਾਨੂੰ ਪੁੱਛਗਿੱਛ ਕਰਦੇ ਹੈ ਜਾਂ ਤੁਹਾਨੂੰ ਕੁਛ, ਕੋਈ ਡਰਨ ਵਾਲੀ ਗੱਲ ਨਹੀਂ ਇਹ ਜੀ। ਔਰ ਮੇਰੇ ਵੀਜ਼ੇ ਦੇ ਉੱਤੇ ਪਾਕਿਸਤਾਨ ਵੀਜ਼ਾ ਲੱਗਾ ਹੈ ਔਰ ਇਹ ਵੀ ਕੋਈ ਡਰਨ ਵਾਲੀ ਗੱਲ ਨਹੀਂ। ਬਹੁਤ ਸਾਰੇ ਲੋਕਾਂ ਦੇ ਦਿਮਾਗ ਦੇ ਵਿੱਚ ਇਹ ਪਰਸੈਪਸ਼ਨ ਹੈ ਕਿ ਵੀਜ਼ਾ ਲੱਗ ਜਾਊਗਾ ਤੇ ਤੁਸੀਂ ਕਿਸੇ ਹੋਰ ਕੰਟਰੀ ਨਹੀਂ ਜਾ ਸਕਦੇ। ਇਹ ਗੱਲਾਂ ਝੂਠੀਆਂ ਨੇ, ਕਿਉਂਕਿ ਅੱਧਾ ਪਾਕਿਸਤਾਨ ਤੇ ਸੈਂਟਰਲ ਲੰਡਨ ਦੇ ਵਿੱਚ ਬੈਠਾ ਹੈ, ਇੰਗਲੈਂਡ ਦੇ ਵਿੱਚ ਬੈਠਾ ਹੈ। ਸੋ ਤੁਸੀਂ ਆਪ ਸੋਚ ਸਕਦੇ ਹੋ ਕਿ ਇਹੋ ਜਿਹੀ ਕੋਈ ਗੱਲ ਹੈਗੀ ਨਹੀਂ। ਸੋ ਉਸ ਤੋਂ ਇਲਾਵਾ ਅਮਰੀਕਾ ਬੈਠੇ ਨੇ, ਕੈਨੇਡਾ ਬੈਠੇ ਨੇ, ਆਸਟ੍ਰੇਲੀਆ ਬੈਠੇ ਨੇ ਸਾਰੇ ਜਾਣੇ। ਸੋ ਇਹੋ ਜਿਹੀ ਕੋਈ ਗੱਲ ਨਹੀਂ ਗੀ, ਇਹ ਤੁਹਾਡੇ ਦਿਮਾਗ ਦੇ ਵਿੱਚ ਇੱਕ ਜਿਹੜਾ ਵਹਿਮ ਪਾਇਆ ਹੋਇਆ ਹੈ ਉਹ ਹੈ। ਔਰ ਫਿਰ ਅਸੀਂ ਸਾਡੀ ਥੋੜ੍ਹੀ ਬਹੁਤ ਬੜੇ ਪਿਆਰ ਦੇ ਨਾਲ ਜੋ ਸਾਡੀ ਇੰਡੀਅਨ ਏਜੰਸੀਜ਼ ਦਾ ਫਰਜ਼ ਬਣਦਾ ਹੈ ਪੁੱਛਣਾ, ਮੈਨੂੰ ਲੱਗਦਾ it's part of their duty, they should ask us, ਸਾਰਿਆਂ ਨੂੰ, not only ਮੀ, ਸਾਰਿਆਂ ਨੂੰ ਉਹਨਾਂ ਦਾ ਪੁੱਛਣ ਦਾ ਫਰਜ਼ ਬਣਦਾ ਹੈ ਕਿ ਤੁਸੀਂ ਕਿਉਂ ਜਾ ਰਹੇ ਹੋ, ਕਿਹਨੂੰ ਮਿਲਣਾ ਹੈ, ਕੀ ਕਰਨ ਜਾਣਾ ਹੈ। ਸੋ ਥੋੜੀ ਬਹੁਤੀ ਸਾਡੀ ਗੱਲਬਾਤ ਹੋਈ ਔਰ ਜੋ ਸਾਡਾ ਸੀਗਾ, ਔਰ ਮੈਨੂੰ ਤੇ ਤੁਹਾਨੂੰ ਪਤਾ ਹੈ ਬਹੁਤ ਐਕਸਾਈਟਮੈਂਟ ਸੀਗੀ ਲਾਹੌਰ ਦੇਖਣ ਦੀ ਐਂਡ ਲਾਹੌਰ ਜਾ ਕੇ ਸ਼ਾਪਿੰਗ ਕਰਨ ਦੀ, ਮਹਾਰਾਜਾ ਰਣਜੀਤ ਸਿੰਘ ਜੀ ਦਾ ਕਿਲ੍ਹਾ ਦੇਖਣ ਦੀ, ਪੰਜਾ ਸਾਹਿਬ ਗੁਰਦੁਆਰੇ ਮੱਥਾ ਟੇਕਣ ਦੀ, ਨਨਕਾਣਾ ਸਾਹਿਬ ਜਾਣ ਦੀ। ਸੋ ਬੜੀ ਐਕਸਾਈਟਮੈਂਟ ਸੀਗੀ ਮੇਰੇ ਦਿਲ ਦੇ ਵਿੱਚ। ਔਰ ਫਿਰ ਅਸੀਂ ਜਦੋਂ ਬਾਰਡਰ ਕ੍ਰਾਸ ਕੀਤਾ, ਉਦੋਂ ਮੈਨੂੰ ਬਹੁਤ ਚੰਗਾ ਲੱਗਾ ਜਦੋਂ ਮੈਂ ਬਾਰਡਰ ਕ੍ਰਾਸ ਕੀਤਾ, ਔਰ ਕਿਉਂਕਿ ਇੱਕ ਖੁਆਇਸ਼ ਸੀਗੀ ਦਿਲ ਦੇ ਵਿੱਚ, ਬਹੁਤ ਪਹਿਲੋਂ ਸੋਚਦੇ ਹੁੰਦੇ ਸੀਗੇ ਕਦੋਂ ਇਹ ਸਰਹੱਦ ਪਾਰ ਕਰਕੇ ਉਸ ਬੰਨੇ ਜਾਊਂਗੀ ਮੈਂ, ਕਦੋਂ ਇਹ ਤਾਰਾਂ ਕ੍ਰਾਸ ਕਰਕੇ ਉਸ ਬੰਨੇ ਜਾਊਂਗੀ ਮੈਂ। ਬਟ ਉਸ ਦਿਨ ਬਹੁਤ ਚੰਗਾ ਫੀਲ ਹੋਇਆ, ਚੰਗੀ ਫੀਲਿੰਗ ਸੀਗੀ ਜਦੋਂ ਤੁਸੀਂ ਜਦੋਂ ਮੈਂ ਬਾਰਡਰ ਕ੍ਰਾਸ ਕੀਤਾ, ਔਰ ਖਾਸ ਕਰਕੇ ਮੈਂ ਆਪਣੀ ਮੰਮਾ ਦੇ ਨਾਲ ਸੀਗੀ, ਮੈਨੂੰ ਬਹੁਤ ਚੰਗਾ ਮਹਿਸੂਸ ਹੋਇਆ। ਔਰ ਫਿਰ ਅਸੀਂ ਉੱਥੇ ਗਏ ਐਂਡ ਉਹਨਾਂ ਨੇ ਵੀ ਸਾਡਾ ਬਹੁਤ ਵਧੀਆ ਸਵਾਗਤ ਕੀਤਾ, ਸਾਨੂੰ ਬਹੁਤ ਇੱਜ਼ਤ ਮਾਨ ਦਿੱਤੀ। ਔਰ ਅੱਗੇ ਨਾਸਿਰ ਜੀ ਆਏ ਹੋਏ ਸੀਗੇ ਸਾਨੂੰ ਲੈਣ ਵਾਸਤੇ, ਫਿਰ ਉਹਨਾਂ ਨੇ ਸਾਨੂੰ ਰਿਸੀਵ ਕੀਤਾ ਉੱਥੋਂ ਬਾਰਡਰ ਤੋਂ, ਔਰ ਉਹ ਸਾਨੂੰ ਲੈ ਕੇ ਗਏ ਲਾਹੌਰ ਪੀਸੀ ਦੇ ਵਿੱਚ। ਪੀਸੀ ਪਰਲ ਕੰਟੀਨੈਂਟਲ ਲਾਹੌਰ ਦਾ ਸਭ ਤੋਂ ਸੋਹਣਾ ਹੋਟਲ ਹੈ, ਔਰ ਜੇ ਕਿਤੇ ਤੁਹਾਨੂੰ ਜਾਣ ਦਾ ਮੌਕਾ ਮਿਲੇ ਲਾਹੌਰ ਤੇ ਜ਼ਰੂਰ ਪੀਸੀ ਦੇ ਵਿੱਚ ਰੁਕਿਓ। ਮੈਂ ਉਹਦਾ ਕੰਪੈਰੀਜ਼ਨ ਸਹਾਰਾ ਸਟਾਰ ਦੇ ਨਾਲ ਕਰ ਸਕਦੀ ਹਾਂ, ਜੇ ਕਿਸੇ ਨੇ ਸਹਾਰਾ ਸਟਾਰ ਬੰਬੇ ਦੇਖਿਆ ਹੋਵੇ ਏਅਰਪੋਰਟ ਦੇ ਸਾਹਮਣੇ, ਬਹੁਤ ਹੀ ਸੋਹਣਾ ਹੋਟਲ ਹੈ। ਸੋ ਸੜਕਾਂ ਬਹੁਤ ਸੋਹਣੀਆਂ ਨੇ ਲਾਹੌਰ ਦੀਆਂ, ਲਾਈਟਾਂ ਬਹੁਤ ਸੋਹਣੀਆਂ ਨੇ, ਚੰਦਰਮਾ ਤੇ ਤਾਰੇ ਵਾਲੀਆਂ ਜਗਦੀਆਂ ਬੁਝਦੀਆਂ ਲਾਈਟਾਂ, ਜਗਦੀਆਂ ਬੁਝਦੀਆਂ ਸੜਕਾਂ ਦੇ ਉੱਤੇ ਲਾਈਟਾਂ, ਲਾਹੌਰ ਜਗਦਾ ਬੁਝਦਾ ਹੈ, ਬਹੁਤ ਹੀ ਖੂਬਸੂਰਤ ਹੈ। ਔਰ ਬਹੁਤ ਐਕਸਾਈਟਮੈਂਟ ਸੀ ਕਿ ਜਾਂਦੇ ਹੀ ਅਸੀਂ ਸੋਚਿਆ ਕਿ ਸਭ ਤੋਂ ਪਹਿਲਾਂ ਅਸੀਂ ਨਨਕਾਣਾ ਸਾਹਿਬ ਗੁਰਦੁਆਰਾ ਮੱਥਾ ਟੇਕ ਕੇ ਆਈਏ। ਸੋ ਅਸੀਂ ਪੀਸੀ ਦੇ ਵਿੱਚ ਚੈੱਕ ਇਨ ਕੀਤਾ, ਉਸ ਤੋਂ ਬਾਅਦ ਅਸੀਂ ਨਨਕਾਣਾ ਸਾਹਿਬ ਗੁਰਦੁਆਰਾ ਸਾਹਿਬ ਮੱਥਾ ਟੇਕਣ ਵਾਸਤੇ ਗਏ ਔਰ ਫਿਰ ਵਾਪਸ ਆ ਕੇ ਰੈਸਟ ਕੀਤੀ। ਅਗਲੇ ਦਿਨ ਅਸੀਂ ਲਾਹੌਰ ਦੀਆਂ ਗਲੀਆਂ ਦੇਖੀਆਂ, ਸ਼ਾਪਿੰਗ ਕੀਤੀ, ਜੋ ਕਿ ਐਕਸਾਈਟਮੈਂਟ ਹੁੰਦੀ ਹੈ ਕੁੜੀਆਂ ਨੂੰ ਖਾਸ ਕਰਕੇ, ਕਿਉਂਕਿ ਤੁਹਾਨੂੰ ਪਤਾ ਹੈ ਲਾਹੌਰ ਦੇ ਸੂਟ ਬੜੇ ਮਸ਼ਹੂਰ ਹੈ, ਲਾਹੌਰ ਦੀਆਂ ਜੁੱਤੀਆਂ ਬੜੀਆਂ ਮਸ਼ਹੂਰ ਹੈ। ਸੋ ਮੈਨੂੰ ਤੇ ਮੈਂ ਤਾਂ ਸੋਚ ਕੇ ਗਈ ਸੀਗੀ ਕਿ ਮੈਂ ਉੱਥੇ ਜਾ ਕੇ ਸ਼ਾਪਿੰਗ ਕਰਨੀ ਹੈ। ਸੋ ਕਿਉਂਕਿ ਅਸੀਂ ਰੀਲਸ ਤੇ ਦੇਖਦੇ ਹਾਂ, ਸੂਟਾਂ ਬਾਰੇ ਦੇਖਦੇ ਰਹਿੰਦੇ ਹਾਂ, ਸੋ ਮੈਂ ਉੱਥੇ ਬਹੁਤ ਸੋਹਣੇ ਸੋਹਣੇ ਖੂਬਸੂਰਤ ਸੂਟ ਲਏ, ਜਿਹੜਾ ਕਿ ਇਸ ਟਾਈਮ ਮੈਂ ਪਾਇਆ ਹੋਇਆ ਹੈ ਮਾਰੀਆ ਬੀ ਦਾ ਪਾਇਆ ਹੋਇਆ ਹੈ ਸੂਟ, ਔਰ ਮਾਰੀਆ ਬੀ ਦਾ ਬਹੁਤ ਵਧੀਆ ਕਲੈਕਸ਼ਨ ਸੀਗਾ। ਮਰੀਅਮ ਐਂਡ ਮਾਰੀਆ, ਮਾਰੀਆ ਬੀ ਮਰੀਅਮ ਇੱਕ ਹੋਰ ਬ੍ਰਾਂਡ ਹੈ, ਉਹਦੇ ਰਿਲੇਟਡ ਮੈਂ ਪਹਿਲੀ ਵਾਰੀ ਉੱਥੇ ਵਿਜ਼ਿਟ ਕੀਤਾ। ਉਹਨਾਂ ਨੇ ਸਾਡਾ ਬੜਾ ਇੱਜ਼ਤ ਮਾਨ ਕੀਤਾ ਜਦੋਂ ਉਹਨਾਂ ਨੂੰ ਪਤਾ ਲੱਗਾ ਕਿ ਅਸੀਂ ਇੰਡੀਆ ਤੋਂ ਆਏ ਹਾਂ।
ਪੰਜਾਬ ਤੋਂ ਆਏ ਹਾਂ, ਉਦੋਂ ਉਹਨਾਂ ਨੇ ਸਾਡੀ ਬੜੀ ਇੱਜ਼ਤ ਕੀਤੀ, ਬੜੀ ਆਓ ਭਗਤ ਕੀਤੀ ਉਹਨਾਂ ਸਾਰਿਆਂ ਨੇ ਸਾਡੀ, ਔਰ ਉਹਨਾਂ ਨੇ ਆਪਣੀਆਂ ਗੱਲਾਂ ਸ਼ੇਅਰ ਕੀਤੀਆਂ ਕਿ ਸਾਡਾ ਵੀ ਪਿੰਡ ਉੱਧਰ ਹੈ, ਸਾਡੇ ਬਜ਼ੁਰਗ ਉੱਥੋਂ ਆਏ ਸੀਗੇ, ਸਾਨੂੰ ਦੱਸਦੇ ਹੁੰਦੇ ਸੀਗੇ। ਸੋ ਉੱਥੋਂ ਮੈਂ ਕਾਫੀ ਸਾਰੇ ਸੂਟਸ ਲਏ। ਫਿਰ ਅਸੀਂ ਪੀਸੀ ਵਾਪਸ ਆਏ। ਫਿਰ ਉੱਥੋਂ ਦੇ ਮੀਡੀਆ ਨੂੰ ਜਦੋਂ ਜਦੋਂ ਪਤਾ ਲੱਗਣਾ ਸ਼ੁਰੂ ਹੋਇਆ ਕਿ ਅਸੀਂ ਲਾਹੌਰ ਆਏ ਹੋਏ ਹਾਂ, ਸੋ ਸਾਰਿਆਂ ਨੇ ਅਪਰੋਚ ਕੀਤਾ ਕਿ ਤੁਸੀਂ ਸਾਡੇ ਚੈਨਲ ਤੇ ਜ਼ਰੂਰ ਆਓ। ਪਰ ਜਿਹੜੇ ਜਿਹੜੇ ਚੈਨਲ ਤੇ ਗਏ ਆ, ਉਹਨਾਂ ਨੇ ਇੰਨਾ ਇੱਜ਼ਤ ਮਾਨ ਦਿੱਤਾ, ਇੰਨੀ ਰਿਸਪੈਕਟ ਦਿੱਤੀ ਸਾਨੂੰ ਔਰ ਪਿਆਰੇ ਪਿਆਰੇ ਗਿਫਟਸ ਦਿੱਤੇ। ਜਿੱਥੇ ਜਿੱਥੇ ਗਈ ਆ, ਸਾਰਿਆਂ ਨੇ ਸੂਟ ਦਿੱਤੇ ਮੈਨੂੰ ਔਰ ਬੜੀ ਖਾਣੇ। ਮੈਂ ਫਿਰ ਖਾਣਿਆਂ ਤੇ ਆਉਂਦੀ ਹਾਂ। ਲਾਹੌਰ ਦੇ ਮੈਂ ਖਾਣੇ ਟਰਾਈ ਕੀਤੇ, ਜਿਹੜੇ ਕਿ ਸਾਰੇ ਸਾਰਿਆਂ ਨੂੰ ਲੱਗਦਾ ਵੀ ਜਿਹੜਾ ਨਾਨ ਵੈਜੀਟੇਰੀਅਨ ਹੈ, ਵੈਜ ਵਾਸਤੇ ਥੋੜੀ ਮੁਸ਼ਕਿਲ ਆ ਸਕਦੀ ਹੈ, ਕਿਉਂਕਿ ਵੈਜ ਖਾਣਾ ਨਹੀਂ ਇੰਨਾ ਉੱਥੇ ਮਿਲਦਾ, ਕਿਉਂਕਿ ਵੈਜ ਬਹੁਤ ਘੱਟ ਨੇ। ਨਾਨ ਵੈਜ ਬਹੁਤ ਵਧੀਆ ਹੈ ਉੱਥੋਂ ਦਾ। ਮੈਂ ਤੇ ਕੀਮਾ ਟਰਾਈ ਕੀਤਾ ਸੀਗਾ, ਜਿਹੜਾ ਕਿ ਬਹੁਤ ਸਵਾਦ ਲੱਗਾ ਮੈਨੂੰ। ਔਰ ਨਾਸਿਰ ਭਾਈ ਸਾਹਿਬ ਸਾਨੂੰ ਕੋਈ ਦੁੰਬਾ ਲੈ ਕੇ ਗਏ ਸੀਗੇ, ਇਰਫਾਨ ਭਾਈ ਸਾਹਿਬ ਸਾਨੂੰ ਲੈ ਕੇ ਗਏ ਸੀਗੇ। ਇੱਕ ਮੈਨੂੰ ਕੀਮਾ ਉਹਨਾਂ ਦਾ ਯਾਦ ਹੈ ਜਿਹੜਾ ਪਹਿਲੇ ਦਿਨ ਲੈ ਕੇ ਗਏ ਸੀਗੇ, ਨਾਲ ਖਮੀਰੀ ਰੋਟੀ ਖਾਧੀ, ਬਹੁਤ ਟੇਸਟੀ ਸੀਗਾ ਉਹਨਾਂ ਦਾ ਖਾਣਾ। ਐਂਡ ਇੰਨੀ ਆਓ ਭਗਤ ਕਰਦੇ ਆ ਸਾਰੇ ਸਾਡੀ ਉੱਥੇ, ਇੰਨਾ ਪਿਆਰ ਦਿੰਦੇ ਆ, ਮਤਲਬ ਐਂ ਲੱਗਦਾ ਹੈ ਕਿ ਮਤਲਬ ਤੁਸੀਂ ਇੱਕ ਵਾਰੀ ਬਹੁਤ ਇੰਜੋਏ ਕਰਦੇ ਹੋ। ਕਦੀ ਕੋਈ ਜੂਸ ਲੈ ਕੇ ਆ ਰਿਹਾ ਹੈ, ਕੋਈ ਫਰੂਟਸ ਲੈ ਕੇ ਆ ਰਿਹਾ ਹੈ, ਕੋਈ ਤੁਹਾਡੇ ਲਈ ਮਿਠਾਈਆਂ ਲੈ ਕੇ ਆ ਰਿਹਾ ਹੈ। ਸੋ ਚੰਗਾ ਫੀਲ ਹੁੰਦਾ, ਬਹੁਤ ਚੰਗਾ ਮਹਿਸੂਸ ਹੁੰਦਾ ਹੈ, ਪਿੰਡਾਂ ਦੇ ਵਿੱਚ ਆਪਣਾਪਨ ਮਹਿਸੂਸ ਹੁੰਦਾ ਹੈ। ਫਿਰ ਅਸੀਂ ਜਦੋਂ ਗੁਰਦੁਆਰਾ ਸਾਹਿਬ ਗਏ ਸੀਗੇ, ਆਉਂਦੇ ਹੋਏ ਸਾਨੂੰ ਲੈ ਕੇ ਗਏ ਨਾਸਿਰ ਜੀ, ਸਾਨੂੰ ਇੱਕ ਅੰਜਨ ਜੀ ਹੈਗੇ ਨੇ, ਉਹਨਾਂ ਦੇ ਘਰੇ ਲੈ ਕੇ ਗਏ ਸੀਗੇ। ਉਹਨਾਂ ਦੇ ਵਾਈਫ, ਉਹਨਾਂ ਦੇ ਬੱਚਿਆਂ ਨੇ, ਉਹਨਾਂ ਦੇ ਮੰਮਾ ਨੇ, ਉਹਨਾਂ ਦੇ ਘਰਦਿਆਂ ਨੇ ਸਾਡੀ ਬੜੀ ਇੱਜ਼ਤ ਮਾਨ ਕੀਤੀ। ਅਸੀਂ ਉਹਨਾਂ ਦੇ ਘਰੇ ਜਾ ਕੇ ਬੈਠੇ ਮੰਜੀ ਤੇ, ਔਰ ਉਹ ਮਾਹੌਲ ਐਂ ਲੱਗਾ ਸੀਗਾ ਜਿਸ ਤਰੀਕੇ ਨਾਲ ਉਹਨਾਂ ਨੇ ਪੂਰਾ ਮਾਹੌਲ ਸੀਗਾ, ਮੰਜੀਆਂ, ਪੁਰਾਣੇ ਖੇਸ ਪਾਏ ਹੋਏ ਸੀਗੇ, ਉਹ ਐਂ ਲੱਗ ਰਿਹਾ ਸੀਗਾ ਜਿਵੇਂ ਮੈਂ ਹਰਿਆਣੇ ਚ ਆਈ ਹੁੰਨੀ ਆ। ਅੱਜ ਵੀ ਸਾਨੂੰ ਇਹੋ ਜਿਹੀ ਖੂਬਸੂਰਤ ਜਿਹੜੀ ਪਿੰਡ ਦੀ ਝਲਕ ਹੈ ਨਾ, ਉਹ ਆਪਾਂ ਨੂੰ ਹਰਿਆਣੇ ਵੇਖਣ ਲਈ ਮਿਲਦੀ ਹੈ। ਹਰਿਆਣੇ ਦੇਖਦੇ ਆ ਨਾ, ਸਾਡੇ ਬਜ਼ੁਰਗ ਚਿੱਟੇ ਕੁੜਤੇ ਪਜਾਮੇ, ਕੁੜਤੇ ਚਾਦਰੇ ਪਾ ਕੇ, ਤੁਰਲੇ ਵਾਲੀਆਂ ਪੱਗਾਂ ਬੰਨ੍ਹ ਕੇ ਬੈਠੇ ਹੁੰਦੇ ਆ, ਹੁੱਕਾ ਰੱਖ ਕੇ। ਸੋ ਉਹ ਇੱਕ ਉਹ ਮੈਨੂੰ ਹਰਿਆਣੇ ਦੀ ਝਲਕ ਪਈ, ਕਿਉਂਕਿ ਆਪਣੇ ਪੰਜਾਬ 'ਚ ਤੇ ਜ਼ਿਆਦਾਤਰ ਸਾਰੇ ਬਾਹਰ ਜਾ ਰਹੇ ਆ ਉਹ, ਪਰ ਹਰਿਆਣੇ ਦੇ ਵਿੱਚ ਅੱਜ ਵੀ ਥੋੜਾ ਪੁਰਾਣੇ ਪੰਜਾਬ ਦੀ ਝਲਕ ਪੈਂਦੀ ਹੈ, ਤੇ ਉਹ ਪੁਰਾਣੇ ਪੰਜਾਬ ਦੀ ਝਲਕ ਮੈਨੂੰ ਉੱਥੇ ਦੇਖਣ ਲਈ ਮਿਲੀ।
ਸਾਡੇ ਲਹਿੰਦੇ ਪੰਜਾਬ ਦੇ ਵਿੱਚ ਲੋਕਾਂ ਦੇ ਵਿੱਚ ਬਹੁਤ ਹੀ ਜ਼ਿਆਦਾ ਪਿਆਰ ਹੈ। ਜਿਵੇਂ ਕਹਿੰਦੇ ਨਾ, ਅਸੀਂ ਬਜ਼ੁਰਗਾਂ ਤੋਂ ਸੁਣਦੇ ਹੁੰਦੇ ਸੀਗੇ ਕਿ ਇੱਕ ਪਿੰਡ ਦਾ ਪ੍ਰਾਹੁਣਾ ਹੁੰਦਾ ਸੀਗਾ, ਇੱਕ ਘਰ ਆਇਆ ਹੁੰਦਾ ਸੀਗਾ, ਸਾਰਾ ਪਿੰਡ ਬੜੀ ਉਹਨਾਂ ਨੂੰ ਐਕਸਾਈਟਮੈਂਟ ਹੁੰਦੀ ਸੀਗੀ ਕਿ ਪ੍ਰਾਹੁਣਾ ਆਇਆ ਹੈ ਕੋਈ। ਸੋ ਜਦੋਂ ਅਸੀਂ ਗਏ ਆ, ਉਹ ਇਸੇ ਤਰੀਕੇ ਦੇ ਨਾਲ ਪੂਰਾ ਪਿੰਡ ਇਕੱਠਾ ਹੋ ਜਾਂਦਾ ਸੀਗਾ ਕਿ ਅੱਛਾ, ਇੰਡੀਆ ਪੰਜਾਬ ਤੋਂ ਆਏ ਹੈ, ਚੜ੍ਹਦੇ ਪੰਜਾਬ ਤੋਂ ਆਏ ਹੈ। ਫੁੱਲ ਸਾਡੇ ਉੱਤੇ ਫੁੱਲ ਸੁੱਟੇ ਉਹਨਾਂ ਨੇ, ਸਾਡੇ ਗਲਿਆਂ ਦੇ ਵਿੱਚ ਹਾਰ ਪਾਏ, ਸਾਡਾ ਬਹੁਤ ਮਾਣ ਸਤਿਕਾਰ ਆਦਰ ਕੀਤਾ ਉਹਨਾਂ ਨੇ। ਔਰ ਇਸ ਤਰੀਕੇ ਦੇ ਨਾਲ ਜਿਹੜੀ ਲਾਹੌਰ ਦੀ ਮੇਰੀ ਸ਼ਾਪਿੰਗ ਸੀਗੀ, ਉਹ ਤੇ ਖਤਮ ਹੀ ਨਹੀਂ ਹੋ ਰਹੀ ਸੀ, ਕਿਉਂਕਿ ਮੈਨੂੰ ਇੰਨਾ ਸੀਗਾ ਮੈਂ ਕੋਈ ਚੀਜ਼ ਮਿਸ ਨਾ ਕਰਦਾ। ਸੋ ਮੈਂ ਉੱਥੋਂ ਦੀਆਂ ਜਿਹੜੀਆਂ ਜੁੱਤੀਆਂ ਦੀ ਹੈਗੀ ਹੈ, ਕਢਾਈ ਵਾਲੀਆਂ ਜੁੱਤੀਆਂ, ਬਹੁਤ ਸੋਹਣੀਆਂ ਤਿੱਲੇ ਦੀਆਂ ਜੁੱਤੀਆਂ ਮਿਲਦੀਆਂ ਨੇ, ਜਿਹੜੀਆਂ ਕਿ ਮੈਂ ਲਈਆਂ ਔਰ ਬਹੁਤ ਸਾਰੀਆਂ ਲਈਆਂ, ਔਰ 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 ਰੀਜ਼ਨੇਬਲ ਵੀ ਨੇ, ਐਕਸਪੈਂਸਿਵ ਨਹੀਂ ਨੇ, ਅਫੋਰਡੇਬਲ ਪ੍ਰਾਈਸਿਸ ਤੇ ਮਿਲਦੀਆਂ ਨੇ ਔਰ ਵਧੀਆ ਕੰਮ ਕੀਤਾ ਹੁੰਦਾ ਹੈ। ਔਰ ਮੇਰੀਆਂ ਭੈਣਾਂ ਨੂੰ ਸਭ ਤੋਂ ਜ਼ਿਆਦਾ ਇੰਟਰਸਟ ਹੋਣਾ ਸੂਟਾਂ ਦੇ ਵਿੱਚ। ਸੂਟਾਂ ਦਾ ਮੈਨੂੰ ਸੱਚੀ ਮੈਨੂੰ ਵੀ ਬੜਾ ਸੀਗਾ ਔਰ ਮੈਂ ਲਏ ਵੀ ਔਰ ਮੈਨੂੰ ਗਿਫਟ ਵੀ ਬਹੁਤ ਮਿਲੇ ਔਰ ਬਹੁਤ ਸੋਹਣੇ ਸੂਟ ਮਿਲਦੇ ਆ। ਔਰ ਫਿਰ ਮੈਨੂੰ ਇਹ ਸੀਗਾ ਕਿ ਉੱਥੋਂ ਦਾ ਜਿਹੜਾ ਮੇਕਅਪ ਆਰਟਿਸਟ ਜਿਹੜੇ ਆ, ਬੜੇ ਪਰਫੈਕਟ ਹੁੰਦੇ ਆ। ਇਹ ਗੱਲ ਮੈਂ ਆ ਗਈ ਆਪਣੀ ਫੀਲਡ ਨੂੰ ਲੈ ਕੇ, ਕੁੜੀਆਂ ਵਾਸਤੇ ਲੈ ਕੇ, ਬਹੁਤ ਪਰਫੈਕਟ ਹੁੰਦੇ ਆ, ਬਹੁਤ ਵਧੀਆ ਤੁਹਾਡਾ ਹੇਅਰ ਸਟਾਈਲ ਕਰਦੇ ਨੇ, ਤੁਹਾਡਾ ਮੇਕਅਪ ਮੇਰਾ ਉਹਨਾਂ ਨੇ ਜਿਹੜਾ ਸ਼ੋਜ਼ ਵਾਸਤੇ ਕੀਤਾ। ਸੋ ਮੈਨੂੰ ਉਹਨਾਂ ਨਾਲ ਕੰਮ ਕਰਕੇ ਚੰਗਾ ਲੱਗਾ। ਐਂਡ ਫਿਰ ਅਸੀਂ ਇਸਲਾਮਾਬਾਦ ਗਏ ਸੀਗੇ। ਇਸਲਾਮਾਬਾਦ ਜਾ ਕੇ, ਇਸਲਾਮਾਬਾਦ ਇੰਨਾ ਸੋਹਣਾ ਸ਼ਹਿਰ ਹੈ ਕਿ ਐਂ ਲੱਗਦਾ ਹੈ ਕਿ ਜਿਵੇਂ ਤੁਸੀਂ ਯੂਰਪ ਦੀਆਂ ਸੜਕਾਂ ਤੇ ਘੁੰਮ ਰਹੇ ਹੋ। ਬਹੁਤ ਹੀ ਡਿਵੈਲਪਡ ਹੈ, ਬਹੁਤ ਸੋਹਣੀਆਂ ਸੜਕਾਂ ਆ। ਉਹਨਾਂ ਦੇ ਮੋਟਰਵੇਜ਼ ਜਿਹੜੇ ਨੇ ਨਾ, ਬਹੁਤ ਹੀ ਜ਼ਿਆਦਾ ਸੋਹਣੇ ਨੇ। ਉਹ ਮੋਟਰਵੇਜ਼ ਤੇ ਐਂ ਲੱਗਦਾ, ਸੱਚੀ ਗੱਲ ਹੈ, ਕਿ ਕੈਨੇਡਾ ਅਮਰੀਕਾ ਘੁੰਮ ਰਹੇ ਹੋ, because ਥੋੜੀ ਦੇਰ ਪਹਿਲਾਂ ਹੀ ਤੁਹਾਨੂੰ ਐ ਉੱਤੇ ਲਿਖਿਆ ਆ ਜਾਂਦਾ ਹੈ ਕਿ ਅੱਗੇ ਜਾ ਕੇ ਇੰਨੇ ਕਿਲੋਮੀਟਰਸ ਦੇ ਉੱਤੇ ਵਾਸ਼ਰੂਮ ਹੈ। ਔਰ ਵਾਸ਼ਰੂਮ ਵੀ ਜਿਹੜੇ ਹੈ ਦੋ ਤਰ੍ਹਾਂ ਦੇ ਹੈ, ਇੱਕ ਤੇ ਤੁਸੀਂ ਉਵੇਂ ਜਾ ਸਕਦੇ ਹੋ, ਇੱਕ ਪੇਡ ਵਾਸ਼ਰੂਮਸ ਆ ਜਿਹੜੇ ਕਿ ਬਹੁਤ ਵਧੀਆ ਉਹਨਾਂ ਦੀ ਸਫਾਈ ਹੈਗੀ ਹੈ ਔਰ ਖਾਣ ਪੀਣ ਵਾਲਾ ਜਿੰਨਾ ਸਿਸਟਮ ਹੈ ਪੂਰਾ ਬਹੁਤ ਵਧੀਆ ਬਣਾਇਆ ਹੋਇਆ ਹੈ। ਸਹੀ ਗੱਲ ਹੈ, ਮੋਟਰਵੇਜ਼ ਬਹੁਤ ਵਧੀਆ ਨੇ ਪਾਕਿਸਤਾਨ ਦੇ। ਔਰ ਜਿਹੜੀ ਪਰਸੈਪਸ਼ਨ ਲੋਕੀ ਲੈ ਕੇ ਬੈਠੇ ਹੋਏ ਆ ਨਾ ਸਾਡੇ ਲਹਿੰਦੇ ਪੰਜਾਬ ਦੀ ਆਪਣੇ ਦਿਮਾਗ ਦੇ ਵਿੱਚ ਹੈ ਕਿ ਨਹੀਂ ਜੀ ਲਹਿੰਦਾ ਪੰਜਾਬ ਤੇ ਡਿਵੈਲਪ ਨਹੀਂ ਹੈਗਾ, ਬਹੁਤ ਡਿਵੈਲਪਡ ਹੈ ਔਰ ਬਹੁਤ ਸਾਫ਼ ਸਫਾਈ ਹੈ ਉੱਥੇ। ਔਰ ਲਾਹੌਰ ਤੇ ਮੈਨੂੰ ਬਹੁਤ ਸੋਹਣਾ ਲੱਗਾ, ਕਿਉਂਕਿ ਲਾਹੌਰ ਤੇ ਉਹ ਵੀ ਸਾਡੇ ਦਿਲ ਦੇ ਕਰੀਬ ਹੈ। ਲਾਹੌਰ ਦੀਆਂ ਸੜਕਾਂ ਇੰਨੀਆਂ ਸਾਫ਼ ਨੇ, ਮੈਨੂੰ ਤੇ ਉਹਨਾਂ ਦੀਆਂ ਲਾਈਟਾਂ ਹੀ ਬੜੀਆਂ ਵਧੀਆ ਲੱਗੀਆਂ। ਸੋ ਸਾਰਾ ਕੁਝ ਵਧੀਆ ਹੈ। ਇਸਲਾਮਾਬਾਦ ਵੀ ਬਹੁਤ ਸੋਹਣਾ ਆ ਔਰ ਜਿਵੇਂ ਪਹਾੜੀ ਇਲਾਕਾ ਆਉਂਦਾ ਹੈ ਰਾਹ ਦੇ ਵਿੱਚ, ਐਵੇਂ ਉੱਪਰ ਥੱਲੇ ਸਿਟੀ ਹੁੰਦਿਆਂ ਹੋਇਆਂ। ਔਰ ਪੰਜਾ ਸਾਹਿਬ ਗੁਰਦੁਆਰੇ ਗਈ ਮੈਂ, ਪੰਜਾ ਸਾਹਿਬ ਗੁਰਦੁਆਰੇ ਜਾ ਕੇ ਵੀ ਬਹੁਤ ਚੰਗਾ ਮਹਿਸੂਸ ਹੋਇਆ ਔਰ ਉਹਦੀ ਮੈਂ ਵੀਡੀਓ ਵੀ ਸ਼ੇਅਰ ਕੀਤੀ ਸੀਗੀ। ਸੋ ਆਲ ਓਵਰ ਜੇ ਮੈਂ ਗੱਲ ਕਰਾਂ, ਮੇਰਾ ਲਹਿੰਦੇ ਪੰਜਾਬ ਦਾ ਐਕਸਪੀਰੀਅੰਸ ਬਹੁਤ ਹੀ ਜ਼ਿਆਦਾ ਵਧੀਆ ਰਿਹਾ ਆ। ਹਾਂ, ਇਹ ਜ਼ਰੂਰ ਹੈ ਕਿ ਪੰਜਾਬੀ ਦੀ ਗੱਲ ਜਿਹੜੀ ਨਾਸਿਰ ਭਾਈ ਸਾਹਿਬ ਹੁਣਾਂ ਨੇ ਜਿਹੜੀ ਗੱਲ ਕੀਤੀ ਹੈ, ਪੰਜਾਬੀ ਲਹਿਰ ਚਲਾ ਰਹੇ ਨੇ, ਪੰਜਾਬੀ ਦੇ ਉੱਤੇ ਗੱਲ ਕਰ ਰਹੇ ਨੇ, ਉਹ ਆਪਾਂ ਨੂੰ ਕਰਨੀ ਚਾਹੀਦੀ ਹੈ। ਔਰ ਮੈਂ ਹਮੇਸ਼ਾ ਜਿਹੜੀ ਵੀ ਗੱਲ ਰੱਖੂੰਗੀ, ਭਾਵੇਂ ਲਹਿੰਦੇ ਪੰਜਾਬ ਦੀ, ਮੈਂ ਚੜ੍ਹਦੇ ਪੰਜਾਬ ਦੀ ਦੇਖ ਲਓ, ਹਰ ਕਿਤੇ ਗੱਲ ਰੱਖਦੀ ਹਾਂ, ਹਰ ਇੱਕ ਮੁੱਦੇ ਦੀ ਗੱਲ ਕਰਦੀ ਹਾਂ, ਜਿਹੜੀ ਵੀ ਗੱਲ ਹੁੰਦੀ ਹੈ ਆਪਣੇ ਲੋਕਾਂ ਵਾਸਤੇ। ਸੋ ਮੈਂ ਕਦੀ ਇਹ ਆਪਣੇ ਦਿਲ ਦੇ ਵਿੱਚ ਨਹੀਂ ਇਹ ਗੱਲ ਰੱਖੀ ਕਿ ਲਹਿੰਦਾ ਪੰਜਾਬ ਸਾਡਾ ਨਹੀਂ ਹੈ। ਮੈਂ ਹਮੇਸ਼ਾ ਆਪਣੇ ਦਿਲ ਦੇ ਵਿੱਚ ਇਹ ਗੱਲ ਰੱਖੀ ਹੈ ਕਿ ਲਹਿੰਦਾ ਪੰਜਾਬ ਵੀ ਸਾਡਾ ਹੈ। ਸੋ ਜਿਹੜੀ ਵੀ ਉੱਥੇ ਕੋਈ ਵੀ ਪ੍ਰੋਬਲਮ ਆਉਂਦੀ ਹੈ ਜਾਂ ਕਿਸੇ ਚੀਜ਼ ਦੀ ਗੱਲ ਹੈ, ਮੈਂ ਹਮੇਸ਼ਾ ਉਹਨਾਂ ਦੀ ਧੀ ਬਣ ਕੇ ਵੀ ਇਹੀ ਗੱਲ ਉਹਨਾਂ ਦੀ ਜਿਹੜੀ ਆਪਣੇ ਮੀਡੀਆ, ਸੋਸ਼ਲ ਮੀਡੀਆ ਦੇ ਉੱਤੇ ਰੱਖਦੀ ਹਾਂ। ਸੋ ਜਿਹੜੀ ਜੇ ਕਿਸੇ ਨੂੰ ਮੇਰੀ ਗੱਲ ਬੁਰੀ ਲੱਗੀ ਹੋਵੇ, ਮੈਂ ਤੁਹਾਡੇ ਤੋਂ ਮਾਫੀ ਮੰਗਦੀ ਹਾਂ, ਬਟ ਮੈਂ ਤੁਹਾਡੀ ਬੱਚੀ ਸਮਝ ਕੇ, ਮੈਂ ਕਦੀ ਇਹ ਸਮਝ ਕੇ ਨਹੀਂ ਕਿ ਹਾਂ ਬਾਰਡਰ ਦੀਆਂ ਸਰਹੱਦਾਂ ਨੇ ਸਾਨੂੰ ਵੰਡਿਆ ਹੋਇਆ ਹੈ, ਪਰ ਮੈਂ ਇਹ ਜ਼ਰੂਰ ਸਮਝ ਕੇ ਗੱਲ ਕੀਤੀ ਹੈ ਹਮੇਸ਼ਾ ਕਿ ਚੜ੍ਹਦਾ ਪੰਜਾਬ, ਲਹਿੰਦਾ ਪੰਜਾਬ ਦੋਵੇਂ ਮੇਰੇ ਦਿਲ ਦਾ ਹਿੱਸਾ ਹੈ। ਸੋ ਜੇ ਕੋਈ ਚੜ੍ਹਦੇ ਪੰਜਾਬ 'ਚ ਕੋਈ ਪ੍ਰੋਬਲਮ ਹੁੰਦੀ ਹੈ, ਕੋਈ ਗੱਲ ਹੁੰਦੀ ਹੈ, ਮੈਂ ਹਮੇਸ਼ਾ ਰੱਖਦੀ ਹਾਂ ਆਪਣੇ ਸੋਸ਼ਲ ਮੀਡੀਆ ਤੇ, ਬਿਨਾਂ ਸੋਚੇ ਕਿ ਨਹੀਂ ਮੇਰੇ ਲੋਕਾਂ ਦੀ ਗੱਲ ਹੈ, ਮੈਂ ਕਰਨੀ ਹੈ। ਇਸੇ ਤਰੀਕੇ ਦੇ ਨਾਲ ਜਿਹੜੀ ਲਹਿੰਦੇ ਪੰਜਾਬ ਦੀ ਗੱਲ ਹੈ, ਪੰਜਾਬੀ ਦੀ ਗੱਲ ਮੈਂ ਕੀਤੀ ਹੈ, ਔਰ ਮੈਨੂੰ ਲੱਗਦਾ ਨਾਸਿਰ ਭਾਈ ਸਾਹਿਬ ਔਰ ਉਹਨਾਂ ਦੀ ਹੋਰ ਜਿਹੜੀ ਟੀਮ ਹੈ, ਉਹ ਪੰਜਾਬੀ ਭਾਸ਼ਾ ਦੇ ਉੱਤੇ ਗੱਲ, ਪ੍ਰੋਗਰਾਮ ਵੀ ਸੁਨੋ ਟੀਵੀ ਤੇ ਮੈਂ ਗਈ ਸੀਗੀ, ਉਹ ਕੰਮ ਕਰ ਰਹੇ ਨੇ। ਔਰ ਜਿਹੜੀ ਪੰਜਾਬੀ ਹੈ ਆਪਣੇ ਚੜ੍ਹਦੇ ਪੰਜਾਬ ਤੇ ਲਹਿੰਦੇ ਪੰਜਾਬ ਦੀ ਰੀੜ੍ਹ ਦੀ ਹੱਡੀ ਹੈ। ਸੋ ਆਪਾਂ ਸਾਰਿਆਂ ਨੂੰ ਇਸ ਚੀਜ਼ ਨੂੰ ਜਿਹੜਾ ਹੈ ਉਹ ਇੰਪੋਰਟੈਂਸ ਦੇਣੀ ਚਾਹੀਦੀ ਹੈ। ਸੋ thank you Nasir ਜੀ, ਤੁਸੀਂ ਵੀ ਦੇਖ ਰਹੇ ਹੋ ਮੇਰਾ ਲਾਈਵ। ਸੋ ਆਪਾਂ ਨੂੰ ਸਾਰਿਆਂ ਨੂੰ ਜਿਹੜੀ ਜਿਹੜੇ ਚਿਹਰੇ ਨੇ ਜਿਹੜੇ ਕਿ ਸਾਡੇ ਵਾਸਤੇ ਸਾਡੇ ਦੋਵੇਂ ਪੰਜਾਬ ਨੂੰ ਜੋੜਨ ਦਾ ਕੰਮ ਕਰਦੇ ਨੇ ਔਰ ਵਧੀਆ ਐਕਸਪੀਰੀਅੰਸ ਪ੍ਰੋਵਾਈਡ ਕਰਦੇ ਨੇ, ਆਪਾਂ ਨੂੰ ਉਹਨਾਂ ਦੀ ਰਿਸਪੈਕਟ ਕਰਨੀ ਚਾਹੀਦੀ ਹੈ। ਐਂਡ ਮੈਂ ਕਹਿੰਦੀ ਹਾਂ ਸਾਰੇ ਜਾਣੇ ਇੱਕ ਵਾਰੀ ਜ਼ਰੂਰ ਆਪਣੀ ਜ਼ਿੰਦਗੀ ਦੇ ਵਿੱਚ, ਕਹਿੰਦੇ ਨਾ ਜਿਹਨੇ ਲਾਹੌਰ ਨਹੀਂ ਵੇਖਿਆ ਉਹ ਜੰਮਿਆ ਨਹੀਂ ਕਹਿੰਦੇ ਆ, ਔਰ ਮੈਂ ਤੇ ਜੰਮ ਗਈ ਹਾਂ ਸਹੀ ਗੱਲ ਦੱਸਾਂ ਤੇ ਦੇਖ ਕੇ, ਔਰ ਮੈਂ ਦੂਜੀ ਵਾਰੀ ਫੇਰ ਜੰਮਣਾ ਚਾਹੂੰਗੀ, ਦੇਖਣਾ ਚਾਹੂੰਗੀ, ਔਰ ਬਾਰ-ਬਾਰ ਲਾਹੌਰ ਜਾ ਕੇ ਉੱਥੋਂ ਦਾ ਫੂਡ, ਉੱਥੋਂ ਦੀ ਸ਼ਾਪਿੰਗ, ਉੱਥੋਂ ਦਾ ਮਾਹੌਲ ਜਾ ਕੇ ਦੇਖਣਾ ਪਸੰਦ ਕਰੂੰਗੀ। ਔਰ ਬਹੁਤ ਛੇਤੀ ਮੈਨੂੰ ਇਹ ਹੈ ਕਿ ਮੈਂ ਉੱਥੇ ਜਾ ਕੇ ਜ਼ਰੂਰ ਕੰਮ ਵੀ ਕਰਾਂ, because being an artist, ਇੱਕ ਆਰਟਿਸਟ ਜਿਹੜਾ ਹੁੰਦਾ ਹੈ ਉਹਦੀ ਕੋਈ ਮਜ਼ਹਬ, ਧਰਮ, ਉਹਦੀਆਂ ਕੋਈ ਬਾਰਡਰ ਲਾਈਨਸ ਨਹੀਂ ਹੁੰਦੀਆਂ, ਔਰ ਆਰਟਿਸਟ ਦੀਆਂ ਕੋਈ ਬਾਉਂਡਰੀਜ਼ ਨਹੀਂ ਹੁੰਦੀਆਂ। ਆਰਟਿਸਟ ਜਿਹੜਾ ਹੈ ਉਹ ਸਾਰਿਆਂ ਵਾਸਤੇ ਪਰਫਾਰਮ ਕਰਦਾ। ਸੋ ਬਹੁਤ ਚੰਗਾ ਲੱਗਾ ਕਿ ਸਿੱਧੂ ਦੀ ਵੀ ਬਹੁਤ ਫੈਨ ਫੋਲੋਇੰਗ ਹੈ ਪਾਕਿਸਤਾਨ ਦੇ ਵਿੱਚ, ਔਰ ਗੱਡੀਆਂ ਦੇ ਉੱਤੇ ਫੋਟੋਆਂ ਲੱਗੀਆਂ ਹੋਈਆਂ ਨੇ, ਸਾਰੇ ਲੋਕੀ ਇਮੋਸ਼ਨਲ ਹੁੰਦੇ ਆ ਉਹਦੀ ਗੱਲ ਕਰਕੇ, ਸੋ ਚੰਗਾ ਲੱਗਦਾ ਹੈ। ਔਰ ਉਹ ਤੇ ਉਹ ਤੇ ਅਮਰ ਹੋ ਗਿਆ। ਔਰ ਬਾਕੀ ਸਾਰਿਆਂ ਨੂੰ ਇਹ ਲਾਈਵ ਜਿਹੜਾ ਹੈ ਮੇਰਾ ਸਾਰਿਆਂ ਨੂੰ ਸਾਰਿਆਂ ਵਾਸਤੇ ਹੈ, because ਸਾਰੇ ਜਾਣੇ ਮੈਨੂੰ ਬਾਰ-ਬਾਰ ਪੁੱਛ ਰਹੇ ਸੀਗੇ। ਕੱਲ ਮੈਂ ਸੁੱਚਾ ਸੂਰਮਾ ਦੇ ਸ਼ੋਅ ਵਾਸਤੇ ਵੀ ਗਈ ਸੀਗੀ, ਪ੍ਰੀਮੀਅਰ ਸ਼ੋਅ ਵਾਸਤੇ, ਉੱਥੇ ਵੀ ਸਾਰਿਆਂ ਨੇ ਮੈਨੂੰ ਪੁੱਛਿਆ ਪਾਕਿਸਤਾਨ ਦੇ ਬਾਰੇ। ਫਿਰ ਮੈਨੂੰ ਇਹ ਸੀਗਾ ਮੈਂ ਇੱਕ ਇੱਕ ਜਾਣੇ ਨੂੰ ਕੋਈ ਗੱਲ ਦੱਸਾਂ। ਜਿਵੇਂ ਕਿਤੇ ਸਲੂਨ ਜਾ ਰਹੀ ਹਾਂ, ਉਹ ਵੀ ਸਾਰੇ ਕਹਿ ਰਹੇ ਨੇ ਅਸੀਂ ਮੈਮ ਤੁਹਾਡਾ ਵਲੌਗ ਦੇਖਿਆ, ਤੁਸੀਂ ਪਾਕਿਸਤਾਨ ਸੀਗੇ, ਅਸੀਂ ਤੁਹਾਨੂੰ ਦੇਖ ਰਹੇ ਸੀਗੇ, ਉਹ ਕਿਵੇਂ ਰਿਹਾ, ਕੀ ਰਿਹਾ। ਸੋ ਮੈਂ ਮੈਨੂੰ ਇਹ ਸੀਗਾ ਕਿ ਮੈਂ ਲਾਈਵ ਕਰਾਂ ਔਰ ਮੈਂ ਲਾਈਵ ਦੇ ਵਿੱਚ ਸਾਰੀਆਂ ਗੱਲਾਂ ਜੋ ਮੇਰੇ ਦਿਲ ਦੇ ਵਿੱਚ ਹੈਗੀਆਂ ਨੇ ਉਹ ਮੈਂ ਸਾਰੀਆਂ ਦੱਸਦਾ ਔਰ ਸਾਰਿਆਂ ਨੂੰ ਆਪਣਾ ਐਕਸਪੀਰੀਅੰਸ ਸ਼ੇਅਰ ਕਰਾਂ। ਔਰ ਤੁਸੀਂ ਸਾਰੇ ਜਾਣੇ ਵੀ ਜ਼ਰੂਰ ਸੋਚੋ ਕਿ ਤੁਸੀਂ ਇੱਕ ਵਾਰੀ ਤੁਹਾਡਾ ਸੱਚੀ ਜਾਣ ਨੂੰ ਜੀ ਕਰੇ ਔਰ ਤੁਸੀਂ ਜਾ ਜਾ ਸਕਦੇ ਹੋ ਔਰ ਤੁਸੀਂ ਇੰਜੋਏ ਕਰੋਗੇ। ਔਰ ਸਿਕਿਉਰਿਟੀ ਪੁਆਇੰਟ ਆਫ View ਦੇ ਨਾਲ ਮੈਂ ਤੁਹਾਨੂੰ ਆਪਣਾ ਐਕਸਪੀਰੀਅੰਸ ਇਹ ਵੀ ਸ਼ੇਅਰ ਕਰਨਾ ਚਾਹੁੰਦੀ ਹਾਂ। ਮੈਨੂੰ ਜ਼ਰੂਰ ਉੱਥੋਂ ਦੀ ਗਵਰਨਮੈਂਟ ਨੇ ਸਿਕਿਉਰਿਟੀ ਆਫਰ ਕੀਤੀ ਸੀਗੀ, ਬਟ ਮੈਂ ਸਿਕਿਉਰਿਟੀ ਨਹੀਂ ਲਈ ਕਿਉਂਕਿ ਆਪਣਾ ਹੀ ਸੀਗਾ ਸਾਰਾ ਕੁਝ, ਆਪਣੇ ਹੀ ਸੀਗੇ, ਆਪਣਿਆਂ ਦੇ ਨਾਲ ਘੁੰਮ ਰਹੀ ਸੀਗੀ, ਮੈਨੂੰ ਕਾਹਦੀ ਸਿਕਿਉਰਿਟੀ ਦੀ ਲੋੜ ਸੀਗੀ। ਔਰ ਮੈਂ ਖੁੱਲ੍ਹੇਆਮ ਘੁੰਮੀ ਹਾਂ, ਗਲੀਆਂ 'ਚ ਜਾ ਕੇ ਸ਼ਾਪਿੰਗ ਕੀਤੀ ਹੈ, ਜਿਵੇਂ ਇੱਥੇ ਕਰੀਦੀ ਉਵੇਂ ਹੀ ਉੱਥੇ ਕੀਤੀ ਹੈ। ਔਰ ਇਹੋ ਜਿਹਾ ਕੋਈ ਖਤਰਾ ਨਹੀਂ ਹੈਗਾ ਕਿਸੇ ਨੂੰ ਵੀ ਕਿਸੇ ਗੱਲ ਦਾ, ਇਹ ਸਿਰਫ ਦਿਮਾਗ 'ਚ ਗੱਲਾਂ ਪਈਆਂ ਹੋਈਆਂ ਨੇ। ਔਰ ਬਸ ਮੈਂ ਤੇ ਬੜਾ ਫਰੀਲੀ ਉੱਥੇ ਜਾ ਕੇ ਘੁੰਮੀ ਫਿਰੀ, ਸ਼ਾਪਿੰਗ ਕੀਤੀ, ਇੰਜੋਏ ਕੀਤਾ। ਔਰ ਬਸ ਮੇਰਾ ਜਿਹੜਾ ਵਧੀਆ ਐਕਸਪੀਰੀਅੰਸ ਹੈ ਮੈਂ ਤੁਹਾਨੂੰ ਸਾਰਿਆਂ ਨੂੰ ਦੱਸਿਆ। ਔਰ ਤੁਹਾਨੂੰ ਸਾਰਿਆਂ ਨੂੰ ਆਪਣੀ ਜ਼ਿੰਦਗੀ ਦੇ ਵਿੱਚ ਲਾਹੌਰ ਜ਼ਰੂਰ ਦੇਖਣਾ ਚਾਹੀਦਾ ਹੈ ਔਰ ਤੁਹਾਨੂੰ ਬਹੁਤ ਚੰਗਾ ਲੱਗੂਗਾ। ਔਰ ਸਭ ਤੋਂ ਇੰਪੋਰਟੈਂਟ ਗੱਲ ਤੇ ਮੈਂ ਭੁੱਲ ਹੀ ਗਈ, ਜਿਹੜਾ ਮੇਰਾ ਸਭ ਤੋਂ ਯਾਦਗਾਰ ਪਲ ਹੈ ਇਸ ਵਾਰ ਦਾ, ਉਹ ਮੇਰਾ ਬਰਥਡੇ ਜਿਹੜਾ ਮੈਂ ਉੱਥੇ ਸੈਲੀਬ੍ਰੇਟ ਕੀਤਾ ਹਵੇਲੀ ਦੇ ਵਿੱਚ ਉੱਤੇ। ਸੋ thanks to Nasir ਜੀ ਜਿਨ੍ਹਾਂ ਨੇ ਉਹ ਪੂਰਾ ਅਰੇਂਜਮੈਂਟ ਕਰਕੇ ਦਿੱਤਾ ਉੱਤੇ ਮੇਰੇ ਵਾਸਤੇ, ਉਹ ਬਰਥਡੇ ਵਾਸਤੇ ਉੱਤੇ ਟੈਰੇਸ ਤੇ, ਜਿੱਥੋਂ ਮਸਜਿਦ ਵੀ ਦਿਖਦੀ ਹੈ, ਜਿੱਥੋਂ ਗੁਰਦੁਆਰਾ ਸਾਹਿਬ ਵੀ ਦਿਖਦਾ ਹੈ, ਮਹਾਰਾਜਾ ਰਣਜੀਤ ਸਿੰਘ ਦੇ ਫੋਰਟ ਦੇ ਅੰਦਰਲੇ ਬੰਨੇ। ਸੋ ਉੱਥੇ ਅੱਜ ਵੀ ਮਹਾਰਾਜਾ ਰਣਜੀਤ ਸਿੰਘ ਦੀ ਪਿਕਚਰ ਲੱਗੀ ਹੈ, ਮਹਾਰਾਣੀ ਜਿੰਦ ਕੌਰ ਦੀ ਪਿਕਚਰ ਲੱਗੀ ਹੈ। ਸੋ ਬਹੁਤ ਚੰਗਾ ਮਹਿਸੂਸ ਹੁੰਦਾ, ਆਪਣਾਪਨ ਜਿਹਾ ਮਹਿਸੂਸ ਹੁੰਦਾ ਹੈ ਉੱਥੇ ਜਾ ਕੇ। ਔਰ ਮੇਰਾ ਬੈਸਟ ਬਰਥਡੇ ਸੀਗਾ ਇਸ ਵਾਰ ਦਾ ਜਿਹੜਾ ਮੈਂ ਲਾਹੌਰ 'ਚ ਸੈਲੀਬ੍ਰੇਟ ਕੀਤਾ। ਸੋ ਮੈਂ ਚਾਹੁੰਦੀ ਹਾਂ ਕਿ ਤੁਸੀਂ ਵੀ ਸਾਰੇ ਜਣੇ ਆਪਣਾ ਬਰਥਡੇ ਉੱਥੇ ਸੈਲੀਬ੍ਰੇਟ ਕਰ ਸਕਦੇ ਹੋ, ਤੁਸੀਂ ਇੰਜੋਏ ਕਰੋਗੇ। ਮੈਂ ਤੇ ਆਪਣੀਆਂ ਬਹੁਤ ਖੂਬਸੂਰਤ ਯਾਦਾਂ ਲੈ ਕੇ ਆਈ ਹਾਂ ਉੱਥੋਂ। I hope ਤੁਸੀਂ ਵੀ ਜੇ ਇੰਜੋਏ ਕਰਨਾ ਚਾਹੁੰਦੇ ਹੋ ਤੇ ਤੁਸੀਂ ਲਾਹੌਰ ਜਾ ਕੇ ਇੰਜੋਏ ਕਰ ਸਕਦੇ ਹੋ ਔਰ ਮੇਰੇ ਵਾਂਗੂ ਹਵੇਲੀ 'ਚ ਜਾ ਕੇ ਬਰਥਡੇ ਸੈਲੀਬ੍ਰੇਟ ਕਰ ਸਕਦੇ ਹੋ, ਜਿੱਥੇ ਤੁਹਾਨੂੰ ਆਪਣਾਪਨ ਮਹਿਸੂਸ ਹੋਊਗਾ। ਸੋ ਅੱਜ ਦਾ ਮੇਰਾ ਜਿਹੜਾ ਲਾਈਵ ਸੀਗਾ ਉਹ ਸਪੈਸ਼ਲੀ ਲਾਹੌਰ ਟ੍ਰਿਪ ਦਾ ਸੀਗਾ, ਮੇਰੇ ਲਹਿੰਦੇ ਪੰਜਾਬ ਵਾਸਤੇ ਸੀਗਾ, ਜਿਨੇ ਮੈਨੂੰ ਬਹੁਤ ਪਿਆਰ ਦਿੱਤਾ, ਰਿਸਪੈਕਟ ਦਿੱਤੀ, ਇੱਜ਼ਤ ਦਿੱਤੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਕਿਸਾਨ ਮਜ਼ਦੂਰ ਏਕਤਾ ਜ਼ਿੰਦਾਬਾਦ।